ਬਣਾਉਂਦੀ ਨੇ 3 ਮਹੀਨਿਆਂ ਦੀਆਂ, 1 ਸਾਲ ਦੀ ਵਿੱਚ।
ਹਾਂ ਬਈ, ਬਹੁਤ ਦੇਖੋ ਥਣ ਦੇਖੋ ਬਈ, ਜਮਾ ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ। 2 ਸਾਲਾਂ ਦੀ ਇਹ ਬਿਲਕੁਲ ਪ੍ਰੋਪਰ ਹੈ ਨਹੀਂ ਤੇ 4 ਮਹੀਨੇ ਦੀ ਗੱਭਣ ਆ ਜੀ ਇਹ। ਇਹ ਮੱਝ ਵੀ ਰਿਪੀਟਰ ਮੱਝ ਸੀਗੀ ਤੇ ਉਹ ਇਹਨਾਂ ਨੇ ਐਡਮ bull ਦੇ ਵਿੱਚ ਤੋਂ ਡਾਇਰੈਕਟ ਕ੍ਰਾਸ ਕਰਾਈ ਸੀਗੀ। ਤੇ ਆਹ ਮੱਝ ਦੀ ਹਾਈਟ ਦੇਖ ਲਓ ਤੇ ਇਹਦੀ ਕੱਟੀ ਦੀ ਹਾਈਟ ਦੇਖ ਲਓ, ਕੱਟੀ ਇਦੋਂ ਵੱਡੀ ਹੋ ਆ ਗਈ। ਜਾਨਵਰਾਂ ਦੇ ਭਾਰ ਪੈਣ ਦੀ ਸਮੱਸਿਆ ਬਹੁਤ ਜ਼ਿਆਦਾ ਘੱਟ ਆਊਗੀ ਕਿਉਂਕਿ ਇਹਨਾਂ ਦਾ ਜਿਹੜਾ ਪਿੱਠ ਪੁੜਾ ਆ ਗਿਆ ਉਹ ਸਿੱਧਾ ਆ ਗਿਆ ਜੀ। ਜਿਹੜਾ
ਮਾਂ ਦਾ ਰਿਕਾਰਡ ਵੀਰੇ ਇਹਦੀ ਦਾ ਬਲਾਕ ਲੈਵਲ ਦੇ ਮੇਲਿਆਂ ਤੇ ਤੀ 18 ਕਿਲੋ 300 ਗ੍ਰਾਮ ਵੀਰੇ, ਉਹ ਘਰੇ ਉਹ 20 ਤੋਂ ਵੀ ਟੱਪ ਜਾਂਦੀ ਸੀ।
ਅੱਛਾ ਬਾਈ, ਘਰੇ 20 ਪਲੱਸ ਦੁੱਧ ਦਿੱਤਾ ਹੋਇਆ ਬਾਈ ਉਹਨੇ।
ਹਾਂ ਵੀਰੇ, ਇਹ ਮਸਤੂਆਣੇ ਤੋਂ ਵੀਰੇ ਤੀਜੇ ਤੇ ਆ ਗਿਆ ਸੀ ਕਾਫ ਰੈਲੀ 'ਚ, ਤੇ ਧਨੌਲੇ ਇਹ ਆ ਗਏ ਸੱਤਵੇਂ ਦੇ ਵੀਰੇ। ਇਹਦੇ ਲਵੇ ਹੁੰਦਾ ਵੀਰੇ।
ਅੱਛਾ, ਠੀਕ ਹੈ ਜੀ।
ਉਹ ਤੋਂ ਬਾਅਦ ਆ ਗਿਆ ਜਗਦੀਪ ਵੀਰੇ, ਇਹਦੇ ਲਵੇ ਹੁੰਦਾ ਸੇਖੂਵਾਸ, ਇੱਧਰ ਪਸੌਰ, ਸੰਗਤੀ ਵਾਲਾ, ਇਹ ਪਿੰਡ ਇਹਨੇ ਇਹ ਮੁੰਡਾ ਕਵਰ ਕਰਦਾ ਵੀਰੇ, ਇਹ ਸਾਰੇ ਸੀਮਨ ਇਹਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਖੜੇ ਆ ਇੱਕ ਆਮ ਦਰਮਿਆਨੇ ਜਿਹੇ ਘਰ ਦੇ ਵਿੱਚ ਤੇ ਜਿੱਥੇ ਬਾਈ ਹੋਰਾਂ ਨੇ ਇੱਕ ਬਹੁਤ ਹੀ ਜ਼ਬਰਦਸਤ ਤੇ ਬਹੁਤ ਤਕੜਾ ਸਾਹਨ ਰੱਖਿਆ ਹੋਇਆ ਹੈਗਾ। ਇਹ ਸਾਹਨ ਹੈਗਾ ਤਾਂ ਖਲੀ ਬੁੱਲ ਹੈਗਾ, ਪਰ ਇਹ ਥੋੜ੍ਹਾ ਜਿਹਾ ਲੁਕਿਆ ਹੋਇਆ ਹੈਗਾ। ਬਾਈ ਹੋਰਾਂ ਨੇ ਇਹਦੀ ਇੰਨੀ ਜ਼ਿਆਦਾ ਪ੍ਰਮੋਸ਼ਨ ਕੀਤੀ ਨਹੀਂ ਗਈ ਹੈਗੀ ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਵਾਂਗੇ ਤੇ ਜਿਹੜਾ ਸਾਹਨ ਆ ਬਹੁਤ ਜ਼ਿਆਦਾ ਜ਼ਬਰਦਸਤ ਹੈਗਾ ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਵੀਰੇ।
ਤੇ ਬਾਈ ਜਿਹੜਾ ਆਪਣਾ ਇਹ ਸਾਹਨ ਆ ਗਿਆ, ਕਿਹੜੇ ਬੁੱਲ ਆ ਗਿਆ ਬਾਈ ਇਹ?
ਇਹ ਵੀਰੇ ਖਲੀ ਦਾ ਬੱਚਾ ਵੀਰੇ।
ਅੱਛਾ, ਖਲੀ ਦਾ ਬੱਚਾ ਆ ਗਿਆ ਬਾਈ।
ਹਾਂ, ਤੂਰ ਫਾਰਮ ਵਾਲੇ ਦਾ ਵੀਰੇ।
ਠੀਕ ਹੈ ਬਾਈ ਜੀ। ਤੇ ਇਹਦੀ ਮਾਂ ਦਾ ਰਿਕਾਰਡ ਕੀ ਆ ਬਾਈ?
ਮਾਂ ਦਾ ਰਿਕਾਰਡ ਵੀਰੇ ਇਹਦੀ ਦਾ ਬਲਾਕ ਲੈਵਲ ਦੇ ਮੇਲਿਆਂ ਤੇ ਤੀ 18 ਕਿਲੋ 300 ਗ੍ਰਾਮ ਵੀਰੇ, ਉਹ ਘਰੇ ਉਹ 20 ਤੋਂ ਵੀ ਟੱਪ ਜਾਂਦੀ ਸੀ।
ਅੱਛਾ ਬਾਈ, ਘਰੇ 20 ਪਲੱਸ ਦੁੱਧ ਦਿੱਤਾ ਹੋਇਆ ਬਾਈ ਉਹਨੇ।
ਹਾਂ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਇਹਦੇ ਬੱਚੇ ਆਏ ਨੇ ਬਾਈ ਹੁਣ?
ਵੀਰੇ ਇਹਦੇ ਬੱਚੇ ਹੈਗੇ ਨੇ, ਆਪਣੇ ਘਰੇ ਵੀ ਹੈਗੀ ਇੱਕ ਕੱਟੀ ਇਹਦੀ, ਬਾਕੀ ਉਰੇ ਮੇਰੇ ਪਿੰਡ 'ਚ ਬਹੁਤ ਬੱਚੇ ਨੇ ਵੀਰੇ ਇਹਦੇ।
ਅੱਛਾ ਬਾਈ।
ਹਾਂ,
ਤੇ ਬਾਈ ਇਹਦਾ ਸੀਮਨ ਤਿਆਰ ਆ ਆਪਣੇ ਕੋਲੇ?
ਸੀਮਨ ਹੁਣ ਤਿਆਰ ਹੈ ਵੀਰੇ ਇਹਦਾ।
ਠੀਕ ਆ ਬਾਈ, ਜੇ ਕੋਈ ਵੀਰ ਭਰਾ ਆਪਾਂ ਤੋਂ ਲੈਣਾ ਚਾਹੇ ਜਾਂ ਕੋਈ ਡਾਕਟਰ ਸਾਹਿਬਾਨ ਲੈਣਾ ਚਾਹਣ ਤਾਂ ਉਹ ਲੈ ਸਕਦੇ ਨੇ ਬਾਈ ਆਪਾਂ ਤੋਂ?
ਹਾਂ ਵੀਰੇ, ਕੋਈ ਵੀ ਲੈ ਸਕਦਾ, ਕੋਈ ਮਰਜ਼ੀ ਆ ਜੇ ਵੀਰੇ।
ਠੀਕ ਹੈ ਬਾਈ ਜੀ। ਤੇ ਬਾਈ ਇਹਨੇ ਕੋਈ ਇਹਨੂੰ ਮੇਲਿਆਂ 'ਚ ਪਾਇਆ ਕਦੇ ਬਾਈ?
ਮੇਲੇ 'ਚ ਵੀਰੇ ਇਹ ਪਾਇਆ, ਮਸਤੂਆਣੇ ਵੀ ਪਾਇਆ ਤੀ ਵੀਰੇ ਇਹ, ਧਨੌਲੇ ਵੀ ਪਾਇਆ ਤੀ ਵੀਰੇ ਇਹ।
ਅੱਛਾ ਬਾਈ, ਉੱਥੋਂ ਜਿੱਤਿਆ ਬਾਈ ਇਹ?
ਹਾਂ, ਇਹ ਮਸਤੂਆਣੇ ਤੋਂ ਵੀਰੇ ਤੀਜੇ ਤੇ ਆ ਗਿਆ ਤੀ ਕਾਫ ਰੈਲੀ 'ਚ, ਤੇ ਧਨੌਲੇ ਇਹ ਆ ਗਏ ਸੱਤਵੇਂ ਦੇ ਵੀਰੇ।
ਅੱਛਾ ਬਾਈ, ਧਨੌਲੇ ਮੇਲੇ ਦੇ ਵਿੱਚ 7ਵੇਂ ਨੰਬਰ ਤੇ ਆਇਆ ਹੋਇਆ ਦੋਸਤੋ ਤੇ ਕਾਫ ਰੈਲੀ ਦੇ ਵਿੱਚ ਮਸਤੂਆਣਾ ਸਾਹਿਬ ਵਿਖੇ ਤੀਜੇ ਨੰਬਰ ਤੇ ਆਇਆ ਹੋਇਆ ਬਾਈ।
ਹਾਂ ਹਾਂ, ਧਨੌਲੇ ਵੀਰੇ ਬਹੁਤ ਵੱਡਾ ਮੁਕਾਬਲਾ ਸੀ ਧਨੌਲੇ ਵੀਰੇ।
ਹਾਂ ਬਾਈ, ਧਨੌਲੇ ਬਹੁਤ ਜ਼ਿਆਦਾ ਵੱਡਾ ਮੁਕਾਬਲਾ ਹੁੰਦਾ, ਆਪਣੇ ਦਰਸ਼ਕ ਵੀਰਾਂ ਨੂੰ ਪਤਾ ਹੀ ਹੈਗਾ ਸਾਰਿਆਂ ਨੂੰ।
ਹਾਂ, ਟਫ ਮੁਕਾਬਲਾ ਸੀ ਵੀਰੇ। ਹਾਂ ਹਾਂ,
ਤੇ ਤੁਸੀਂ ਬਾਡੀ ਸਟਰਕਚਰ ਦੇਖੋ ਤੇ ਟੈਸਟੀਕਲ ਦੇਖੋ ਤੇ। ਹਾਂਜੀ ਬਾਈ, ਇਹਦੀ ਕੱਟੀ ਕਿਹੜੀ ਜਿਹੜੀ ਆਪਣੇ ਘਰੇ ਹੈਗੀ?
ਇਹਦੀ ਕੱਟੀ ਆ ਵੀਰੇ ਇਹਦੀ।
ਅੱਛਾ ਬਾਈ, ਇਹ ਕੱਟੀ ਹੈਗੀ ਹੈ ਬਾਈ।
ਹਾਂ ਵੀਰੇ।
ਇਹਦੇ ਵਾਲ ਜੇ ਬਾਈ ਕਿਵੇਂ ਝੜੇ ਜੇ?
ਬਾਲ ਵੀਰੇ ਇਹਦੇ ਕੱਟਣ ਲੱਗ ਗਏ, ਵਾਧੂ ਬਾਅਦ ਟੱਪਣ ਲੱਗ ਗਈ, ਅੱਧ ਵਿਚਾਲਾ ਜਿਹਾ ਕਰਾ ਗਈ ਵੀਰੇ।
ਅੱਛਾ ਬਾਈ।
ਹਾਂ, ਤਾਂ ਕਰਕੇ ਇਹਦਾ ਰੰਗ ਜਿਹਾ ਵੀ ਤਾਂ ਕਰਕੇ ਉਹ ਮਾੜਾ ਮਾੜਾ ਬਾਲ ਕੱਟਿਆ ਕਰਕੇ।
ਅੱਛਾ, ਠੀਕ ਹੈ, ਠੀਕ ਹੈ ਬਾਈ। ਮੈਂ ਤੇ ਕੋਈ ਪ੍ਰੋਬਲਮ ਆ ਗਈ ਇਹਨੂੰ?
ਹਾਂ, ਨਾ ਨਾ ਵੀਰੇ, ਕੋਈ ਪ੍ਰੋਬਲਮ ਨਹੀਂ ਹੈਗੀ ਵੀਰੇ ਹਜੇ।
ਇਹ ਬਾਈ ਕਿੰਨੇ ਟਾਈਮ ਦੀ ਹੈਗੀ ਇਹ ਕੱਟੀ?
ਉਮਰ ਇਹਦੀ ਸਾਲ ਦੀ ਆ ਵੀਰੇ।
1 ਸਾਲ ਦੀ ਕੱਟੀ।
ਹਾਂ
ਠੀਕ ਹੈ ਬਾਈ। ਤੇ ਬਹੁਤ ਸੋਹਣੇ, ਤੇ ਇਹਦੀ ਅਡਰ ਕੁਆਲਿਟੀ ਦਿਖਾ ਦਿਓ ਬਾਈ।
ਹਾਂ, ਤੇ ਝੋਲੀ ਦੇਖ ਵੀਰੇ, ਜਿਵੇਂ ਤਾਂ 2 ਮਹੀਨੇ ਦੀਆਂ ਗੱਭਣਾਂ ਹੁੰਦੀਆਂ ਨੇ, 3 ਮਹੀਨਿਆਂ ਦੀਆਂ, 1 ਸਾਲ ਦੀ ਇਹਦੀ ਝੋਲੀ।
ਹਾਂ ਬਾਈ, ਬਹੁਤ ਦੇਖੋ ਥਣ ਦੇਖੋ ਬਾਈ, ਜਮਾ ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ।
ਹੂੰ ਹੂੰ
ਤੇ ਬਾਈ ਇਹ 1 ਸਾਲ ਦੀ ਹੋ ਗਈ ਹੈ ਬਾਈ।
ਬਾਕੀ ਸਿੰਗ ਸੁੰਗ ਦੇਖ ਵੀਰੇ।
ਸਿੰਗ ਬਾਈ ਦੇਖੋ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਨੇਗੇ ਤੇ ਬਿਲਕੁਲ ਆਪਦੇ ਬਾਪ ਦੀ ਤਰ੍ਹਾਂ ਗੀ।
ਹਾਂ
ਆ ਦੇਖੋ ਬਾਈ ਸਾਰਾ।
ਵੀਰੇ, ਆਉਣ ਵਾਲੇ ਮੇਲੇ ਨਾ ਪੀਡੀਐਫ ਦੇ ਮੇਲੇ ਤੇ ਇਹਨੂੰ ਅਸੀਂ ਲੈ ਕੇ ਜਾਵਾਂਗੇ ਕੀ ਜਿੱਤੇ ਹਾਰੇ ਉਹ ਕਿਸਮਤ ਆ, ਪਰ ਇਹਨੂੰ ਮੇਲੇ ਦੇ ਅਸੀਂ ਕੱਟੀ ਲੈ ਕੇ ਜਾਵਾਂਗੇ ਜੇ ਰੱਬ ਨੇ ਤੰਦਰੁਸਤ ਰੱਖੀ ਨਾ, ਤੇ ਇਹ ਕੱਟੀ ਮੇਲੇ ਪੀਡੀਐਫ ਤੇ ਜਾਊਗੀ।
ਅੱਛਾ ਅੱਛਾ ਬਾਈ, ਠੀਕ ਹੈ ਬਾਈ, ਮਤਲਬ ਮੇਲੇ 'ਚ ਜ਼ਰੂਰ ਪਾਉਣੀ ਹੈ ਬਾਈ ਇਹ। ਠੀਕ ਹੈ ਬਾਈ। ਤੇ ਬਾਈ ਆਪਣੇ ਘਰੇ ਜਿਹੜੇ ਹੋਰ ਆਪਣੇ ਬੱਚੇ ਰੱਖੇ ਹੋਏ ਨੇ ਜਾਂ ਮੱਝਾਂ ਨੇਗੀਆਂ ਆਪਣੇ, ਕਿੰਨੇ ਲੀਟਰ ਦੁੱਧ ਵਾਲੀਆਂ ਨੇ ਬਾਈ?
ਮੱਝਾਂ ਵੀਰੇ 15 ਤੋਂ ਉੱਤੇ ਨੇ ਸਾਰੀਆਂ।
ਮੱਝਾਂ ਸਾਰੀਆਂ 15 ਤੋਂ ਉੱਤੇ ਨੇ, ਮਤਲਬ ਵੀ ਬਰੀਡ ਦੀ ਕੰਮ ਕਰਦੇ ਹੋ ਤੁਸੀਂ ਸਾਰਾ ਹੈ ਬਾਈ?
ਹਾਂ, 15 ਤੋਂ। ਹਾਂ, ਮੱਝਾਂ 15 ਤੋਂ ਉੱਤੇ ਨੇ ਵੀਰੇ। ਮੱਝ ਤਾਂ ਹੁਣ ਆਹ ਮੱਝ ਦੁੱਧੋਂ ਹਟ ਰਹੀ ਆ ਵੀਰੇ, ਹਟੀ ਏ ਜਾਣ ਇਹਨੂੰ, ਹੁਣ ਦੁੱਧ ਦੇ ਰਹੀ ਆ 5-5 ਕਿੱਲੋ ਇਹਨੂੰ, ਤੇ ਐ ਮੰਨ ਲਾ ਵੀਰੇ ਵੀ ਇਹ 5 ਮਹੀਨੇ ਦੀ ਗੱਭਣ ਆ।
ਠੀਕ ਹੈ ਬਾਈ। ਅੱਛਾ ਬਾਈ, 5 ਮਹੀਨੇ ਦੀ ਗੱਭਣ, ਕਿੰਨਾ ਦੁੱਧ ਦਿੰਦੀ ਹੈ ਬਾਈ ਇਹ?
ਹਾਂ, ਹੁਣ ਵੀ ਇਹਦੇ ਥੱਲੇ 5-6 ਕਿਲੋ ਦੁੱਧ ਹੋਣਾ, ਤਾਜੀ ਥੱਲੇ 16-17 ਕਿਲੋ ਦੁੱਧ ਹੁੰਦਾ ਬਈ ਇਹਦੇ ਥੱਲੇ।
ਅੱਛਾ ਬਾਈ।
ਹਾਂ, ਬਾਕੀ ਸਮਾਈ ਦੇ ਵੀਰੇ, ਹੁਣ ਆਹ ਦੀ ਅਸੀਂ ਲੈਤੀ ਦੀ ਮੁੱਲ ਬਾਈ ਕਿਸੇ ਤੋਂ, ਇਹ ਤੂੰ ਯਕੀਨ ਮੰਨੇਗਾ 2-2 ਕਿਲੋ ਦਿੰਦੀ ਸੀ ਦਿੰਦੀ।
ਹਾਂ। ਅੱਛਾ ਬਾਈ।
ਅੱਜ ਜਾਂ ਇਹਨੂੰ ਕਦੋਂ ਮਰਜ਼ੀ ਆ ਕੇ ਚੋਲੇ, ਕੋਈ 9-10 ਤੋਂ ਘੱਟ ਨਹੀਂ ਹੈਗੀ ਵੀਰੇ। ਸਾਰਾ 20 ਦਿਨ ਹੋ ਗਏ ਸਾਡੇ ਲਵੇ ਲੈਤੀ ਨੂੰ।
ਅੱਛਾ ਬਾਈ।
ਹੋਰ ਅਸੀਂ ਇਹਨੂੰ ਕੁਛ ਘੋਲ ਕੇ ਨਹੀਂ ਪਾਇਆ, ਬਸ ਸਾਮੀ ਸਾਮੀ ਆ।
ਅੱਛਾ ਬਾਈ।
ਹਾਂ, ਸਾਮੀ ਸਾਮੀ ਆ ਵੀਰੇ। ਅਗਲਾ ਨਾ ਵੱਢਣ ਨੂੰ ਦਿੰਦਾ ਯਾਰ।
ਹਾਂ ਬਾਈ।
ਤਿਆਰੀ ਦੇ ਨਾਲ ਇਹ ਤੇ ਨਾਲ ਇਹਦੀ ਐਡਮ ਦੀ ਇਹ ਧੀ ਤੀ ਵੀਰੇ, ਇਹ ਉਹ ਛੋਟੀ ਜਿਹੀ ਮਰੀ ਪਈ ਤੀ, ਚੱਕ ਕੇ ਲਿਆਂਦੀ ਸਾਈਕਲ ਤੇ।
ਅੱਛਾ ਬਾਈ। ਅੱਛਾ ਬਾਈ, ਇਹ ਵੀ ਐਡਮ ਦੀ ਧੀ ਹੈ ਬਾਈ?
ਹਾਂ ਹਾਂ, ਇਹ ਵੀ ਐਡਮ ਦੀ ਧੀ ਆ ਬਈ।
ਆਹ ਲਓ ਬਾਈ, ਦੇਖ ਲਓ।
ਹਾਂ, ਪਰ ਇਹ ਨਾ ਅੱਜ ਇਹ ਹੁਣ ਥੋੜੀ ਜਿਹੀ ਹਾਲਤ ਠੀਕ ਹੁੰਦੀ ਜਾਂਦੀ ਹੈ, 2-3 ਮਹੀਨਿਆਂ ਤੱਕ ਇਹਦੀ ਵੀਡੀਓ ਦਿਖਾਵਾਂਗੇ।
ਆ ਦੇਖੋ ਇਸੇ ਝੋਟੇ ਦੀ ਕੱਟੀ ਹੈ ਜੀ।
ਹਾਂ,
ਆਹ ਦੇਖ ਲਓ ਛੋਟੀ, ਤੇ ਬਾਈ ਹੋਰਾਂ ਨੇ ਬਹੁਤ ਸ਼ੌਂਕ ਦੇ ਨਾਲ ਰੱਖੀ ਹੋਈ ਹੈ ਜੀ।
ਲੈ ਦੇ ਨਿੱਕੀ ਨਿੱਕੀ ਬਈ, ਦੇਖ ਝੋਲੀ ਇਹਦੀ ਵੀ ਦੇਖ ਲੈ, ਹੋਰ ਇਹਦਾ ਕੁਛ ਨਹੀਂ ਦੇਖਣ ਵਾਲਾ ਹੈਗਾ।
ਆਹ ਦੇਖੋ ਬਾਈ ਝੋਲੀ ਇਹਦੀ ਵੀ, ਇਹ ਥੋੜਾ ਜਿਹਾ ਕਮਜ਼ੋਰੀ ਕਰਕੇ ਨਾ ਬਾਈ।
ਹਾਲਾਤ ਇੰਨੇ ਮਾੜੇ, ਮਾਵਾਂ ਧੀਆਂ ਵੱਢਣ ਵਾਲੀਆਂ ਜਾਂਦੀਆਂ ਬਈ ਯਾਰ। ਹਾਂ ਹਾਂ,
ਅੱਛਾ ਬਾਈ। ਤੇ ਬਾਈ ਤੁਸੀਂ ਕਿੰਨੇ ਦੀ ਲੈ ਕੇ ਆਏ ਸੀ ਬਾਈ ਇਹਨੂੰ?
ਅਸੀਂ ਯਾਰ 40,000 ਦੀ ਲਿਆਂਦੀ ਸੀ ਬਈ, 40-45 ਦੀ ਲਿਆਂਦੀ ਸੀ, ਉਹਦੇ ਮਾਂ ਉਹਦੇ ਧੀ।
40,000 ਦੀ ਹੈ ਬਾਈ। ਅੱਛਾ ਬਾਈ, ਇਹ ਕਿੰਨੇ ਟਾਈਮ ਦੀ ਹੋਊ ਬਾਈ ਇਹ?
ਇਹਦਾ 2 ਮਹੀਨੇ ਦੀ ਹੋਣੀ ਬਈ।
ਅੱਛਾ, 2 ਮਹੀਨਿਆਂ ਦੀ ਵੀ ਇੰਨੀ।
ਉਹਦਾ ਕਹਿੰਦੇ ਵੀ ਮੈਂ ਇਸ ਦਾ ਕਟਰੂ ਭੁੱਲ ਗਈ, ਕਹਿੰਦੇ ਵੀ ਮਿਲਦੀ ਹੀ ਨਹੀਂ ਹੈਗੀ ਇਹ ਤਾਂ ਹੁਣ।
ਠੀਕ ਹੈ ਬਾਈ।
ਹਾਂ, ਅੱਜ ਇਹ ਕੱਟੀ ਵੀ ਲੈਂਦੀ ਆ, ਬਾਲਟੀ ਧਰ ਕੇ ਚੋਣੇ ਵੀ ਆ, ਉਹ ਜੂੜ ਲਾ ਲਾ ਜਿਹੜਾ ਭਾਈ ਇਹਦੇ ਸਿਰ ਕੱਢਦੇ ਸੀ, ਜੂੜ ਲਾ ਕੇ ਕੱਢਦੇ ਹੁੰਦੇ ਸੀ ਬਈ।
ਅੱਛਾ ਬਾਈ, ਮਤਲਬ ਵੀ ਤਜਰਬੇਕਾਰ ਬੰਦੇ ਹੋ।
ਮੇਰੇ ਪਿੰਡ 'ਚ ਖੜੀ ਆ, ਕੋਈ ਮਰਜ਼ੀ ਆ ਕੇ ਪੁੱਛ ਵੀ ਸਕਦਾ।
ਤੇ ਦੇਖੋ ਦੋਸਤੋ ਸਾਹਨ ਤੁਸੀਂ ਦੁਬਾਰਾ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਜ਼ਬਰਦਸਤ ਹੈਗਾ ਤੇ ਬਾਡੀ ਸਟਰਕਚਰ ਬਹੁਤ ਜ਼ਿਆਦਾ ਵਧੀਆ ਹੈਗਾ ਇਹਦਾ।
ਹਾਂ ਹਾਂ
ਤੇ ਸੀਮਨ ਬਾਈ ਹੋਰਾਂ ਕੋਲੇ ਅਵੇਲੇਬਲ ਹੈਗਾ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ।
ਹਾਂ, ਉਹਨੂੰ ਉਹ ਮੇਰੇ ਬਾਈ ਨਾਲ ਦੇ ਦੋਸਤ ਨੂੰ ਮੇਰੇ ਨੂੰ ਪਹਿਲੀ ਪਤਾ ਹੀ, ਕਹਿੰਦਾ ਲੈ ਲੈਣੇ, ਦੇਖੀ ਜਾਊ, ਜਾਂ ਉਹ ਪਾਰ ਜਾਂ ਉਹ ਪਾਰ।
ਦੇਖੋ ਜੀ। ਅੱਛਾ ਜੀ, ਠੀਕ ਹੈ ਬਾਈ ਜੀ।
ਹਾਂ
ਤੇ ਟੈਸਟੀਕਲਾਂ ਦੀ ਬਣਤਰ ਦੋਸਤੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਟੈਸਟੀਕਲ ਲੱਗਿਆ ਹੋਇਆ। ਇਹ ਬਾਈ ਇੱਕ ਵਾਰ ਇਹਦੇ ਬਾਪ ਜਿਹੜੇ ਮਾਂ-ਬਾਪ ਦਾ ਰਿਕਾਰਡ ਆ ਬਾਈ ਦੁਬਾਰਾ ਦੱਸਿਓ।
ਫਾਦਰ ਇਹਦਾ ਖਲੀ ਆ ਵੀਰੇ, ਟੂਰ ਫਾਰਮ ਵਾਲਾ, ਤੇ ਮਦਰ ਦਾ ਰਿਕਾਰਡ ਇਹਦਾ ਮੇਲੇ 18 ਪਲੱਸ ਵੀਰੇ ਤੇ ਘਰੇ 20 ਪਲੱਸ।
ਅੱਛਾ ਬਾਈ। ਦੇਖੋ ਦੋਸਤੋ, ਖਲੀ ਬੁੱਲ ਦਾ ਬੱਚਾ ਆ ਗਿਆ। ਖਲੀ ਦੇ ਤਾਂ ਬੱਚੇ ਲਗਭਗ ਸਾਰੇ ਘੈਂਟ ਹੀ ਹੁੰਦੇ ਨੇਗੇ। ਖਲੀ ਬਲੱਡ ਲਾਈਨ ਦੇ ਵਿੱਚੋਂ ਆ ਗਿਆ ਜੀ। ਤੇ ਬਾਈ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਤੋਰ ਕੇ ਇਹਨੂੰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਆਹ ਐਡਮ bull ਦੀ ਕੱਟੀ ਹੈਗੀ, ਬਾਈ ਹੋਰਾਂ ਦੇ ਗੁਆਂਢ ਦੇ ਵਿੱਚ ਹੀ ਖੜੀ ਹੈਗੀ ਤੇ ਆਪਾਂ ਇਹ ਵੀ ਤੁਹਾਨੂੰ ਦਿਖਾਉਣੇ ਆ ਐਡਮ bull ਦਾ ਰਿਜ਼ਲਟ। ਪਹਿਲਾਂ ਅਸੀਂ ਬਾਈ ਬਾਡੀ ਸਟਰਕਚਰ ਦੇਖ ਲਓ ਵੀ ਕਿੱਦਾਂ ਦਾ ਗਾ ਇਹਦਾ, ਬਿਲਕੁਲ ਹੀ ਆਪਦੇ ਪਿਓ ਦੇ ਵਰਗਾ ਗਾ। ਜਿੱਦਾਂ ਦਾ ਬੁੱਲ ਆ ਗਾ ਐਡਮ, ਉੱਦਾਂ ਦੀ ਉਹ ਕੱਟੀ ਆ। ਤੁਸੀਂ ਐਂ ਦੇਖੋ, ਇਹ ਨਾਰਮਲ ਮੱਝ ਦੇ ਵਿੱਚੋਂ ਆਈ ਹੋਈ ਹੈ। ਇਹਦੀ ਮੱਝ ਦਾ ਦੁੱਧ 8-9 ਕਿਲੋ ਹੀ ਸੀਗਾ ਬਾਈ। ਤੇ ਆਪਾਂ ਇਹਦਾ ਵੀ ਦਿਖਾਵਾਂਗੇ ਤੁਹਾਨੂੰ, ਕੋਸ਼ਿਸ਼ ਕਰਾਂਗੇ ਵੀ ਇਹਦੀ ਲਾਈਵ ਮਿਲਕਿੰਗ ਕਰਾਈਏ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਥੋੜ੍ਹਾ ਜਿਹਾ ਡਰਦੇ ਨਾ ਪਸ਼ੂ ਵੀ, ਆਪਾਂ ਇਹਦਾ ਤੁਹਾਨੂੰ ਅਡਰ ਦਿਖਾਉਣੇ ਹੈਗੇ। ਅਡਰ ਦੇਖੋ ਥਣ ਇਹਨੂੰ ਕਿੰਨਾ ਚੰਗਾ ਲੱਗਿਆ ਹੋਇਆ ਹੈਗਾ। ਦੇਖੋ ਜੀ, ਸਾਰੀ ਐਡਮ bull ਦੇ ਵਰਗੀ ਹੋਵੇਗੀ। 2 ਸਾਲਾਂ ਦੀ ਇਹ ਬਿਲਕੁਲ ਪ੍ਰੋਪਰ ਹੈ ਨਹੀਂ ਤੇ 4 ਮਹੀਨੇ ਦੀ ਗੱਭਣ ਆ ਜੀ ਇਹ। ਹਾਂਜੀ ਦੋਸਤੋ, ਇਹ ਐਡਮ bull ਦੀ ਇੱਕ ਹੋਰ ਕੱਟੀ ਆ। ਇਹਦੀ ਉਮਰ 11 ਕੁ ਮਹੀਨਿਆਂ ਦੀ ਉਮਰ ਹੈਗੀ ਤੇ ਇਹ ਮੱਝ ਦੇ ਵਿੱਚੋਂ ਆਈ ਹੋਈ ਆ। ਇਹ ਮੱਝ ਵੀ ਰਿਪੀਟਰ ਮੱਝ ਸੀਗੀ ਤੇ ਉਹ ਇਹਨਾਂ ਨੇ ਐਡਮ bull ਦੇ ਵਿੱਚ ਤੋਂ ਡਾਇਰੈਕਟ ਕ੍ਰਾਸ ਕਰਾਈ ਸੀਗੀ। ਤੇ ਆਹ ਮੱਝ ਦੀ ਹਾਈਟ ਦੇਖ ਲਓ ਤੇ ਇਹਦੀ ਕੱਟੀ ਦੀ ਹਾਈਟ ਦੇਖ ਲਓ। ਕੱਟੀ ਇਦੋਂ ਵੱਡੀ ਹੋ ਆ ਗਈ ਮੱਝ ਆਪਦੀ ਮਾਂ ਦੇ ਨਾਲੋਂ, ਸਿਰਫ 11 ਮਹੀਨਿਆਂ ਦੀ ਇਹਦੀ। ਤੁਸੀਂ ਆਪ ਹੀ ਹਿਸਾਬ ਲਾ ਕੇ ਦੇਖ ਸਕਦੇ ਹੋ ਵੀ ਐਡਮ bull ਦਾ ਰਿਜ਼ਲਟ ਕਿੰਨਾ ਜ਼ਿਆਦਾ ਜ਼ਬਰਦਸਤ ਆ ਰਿਹਾ ਹੈਗਾ। ਤੇ ਤੁਸੀਂ ਇੱਕ ਪਿੱਠ ਪੁੜੇ ਦੀ ਬਣਤਰ ਦੇਖੋ, ਇਹਦੀ ਬਣਤਰ ਹੈ ਜਿਹੜੀ ਬਿਲਕੁਲ ਪਿੱਠ ਪੁੜੇ ਦੀ ਸਿੱਧੀ ਹੈਗੀ ਤੇ ਇਹ ਜਾਨਵਰਾਂ ਦੇ ਭਾਰ ਪੈਣ ਦੀ ਸਮੱਸਿਆ ਬਹੁਤ ਜ਼ਿਆਦਾ ਘੱਟ ਆਊਗੀ, ਕਿਉਂਕਿ ਇਹਨਾਂ ਦਾ ਜਿਹੜਾ ਪਿੱਠ ਪੁੜਾ ਆ ਗਿਆ ਉਹ ਸਿੱਧਾ ਆ ਗਿਆ ਜੀ। ਜਿਹੜਾ ਪਸ਼ੂ ਹੁੰਦਾ ਨਾ ਜਿਹਦਾ ਪਿੱਠ ਪੁੜਾ ਨੀਵਾਂ ਹੁੰਦਾ, ਉਹਦੇ ਭਾਰ ਆਟੋਮੈਟਿਕ ਹੀ ਜ਼ਿਆਦਾ ਪੈਣ ਦੀ ਸੰਭਾਵਨਾ ਹੁੰਦੀ। ਇਹਦਾ ਪਿੱਠ ਪੁੜਾ ਵੀ ਸਿੱਧਾ ਗਾ। ਇਹ ਐਡਮ bull ਦੇ ਰਿਜ਼ਲਟ ਨੇ ਮਿੱਤਰੋ। ਇਹ ਥੋੜ੍ਹਾ ਜਿਹਾ ਸੰਭਾਲ ਨਹੀਂ ਹੈਗੀ ਬਾਈ ਹੋਰਾਂ ਦੀ ਤੇ ਚੀਜ਼ ਇਹ ਨਗੀਨਾ ਹੀ ਹੈਗਾ। ਜੇ ਬਾਈ ਇਹਨਾਂ 'ਤੇ ਧਿਆਨ ਦੇਣ ਨਾ, ਚੀਜ਼ ਇਹ ਬਹੁਤ ਜ਼ਿਆਦਾ ਜ਼ਬਰਦਸਤ ਬਣੂ। ਪਰ 11 ਮਹੀਨੇ ਦੀ ਕੱਟੀ ਹੈ, ਦੇਖ ਲਓ ਹਾਈਟ ਦੇਖੋ ਤੁਸੀਂ, ਆਪਦੀ ਮਾਂ ਦੇ ਨਾਲੋਂ ਹੁਣ ਵੀ ਇਹ ਹਾਈਟ ਇਹਦੀ ਵੱਧ ਆ ਗਈ। 11 ਮਹੀਨੇ ਦੀ ਕੱਟੀ ਜੇ ਦੇਖ ਲਓ, ਜਦੋਂ ਤੱਕ ਇਹਨੇ ਗੱਭਣ ਹੋਣਾ ਜਾਂ ਬੱਚਾ ਦੇਣਾ ਗਾ, ਉਦੋਂ ਤੱਕ ਦੇਖੋ ਹਾਈਟ ਇਹਦੀ ਕਿੰਨੀ ਵੱਧ ਜਾਊਗੀ। ਤੇ ਤੁਸੀਂ ਵੀ ਆਪਦੇ ਰਿਪੀਟਰ ਪਸ਼ੂਆਂ 'ਤੇ ਐਡਮ bull ਦਾ ਰਿਜ਼ਲਟ ਜ਼ਰੂਰ ਟਰਾਈ ਕਰਿਓ ਜੀ।
ਤੇ ਹਾਂਜੀ ਦੋਸਤੋ, ਜੇ ਤੁਸੀਂ ਇੱਥੇ ਬੁੱਲ ਦੇ ਤੱਕ ਨਹੀਂ ਪਹੁੰਚ ਕਰ ਸਕਦੇ ਜਾਂ ਬਾਈ ਹੋਰਾਂ ਤੋਂ ਸੀਮਨ ਨਹੀਂ ਲੈ ਕੇ ਜਾ ਸਕਦੇ, ਤਾਂ ਇਹ ਵੱਖ-ਵੱਖ ਏਰੀਆ ਦੇ ਵਿੱਚ ਡਾਕਟਰਾਂ ਦੇ ਕੋਲ ਐਡਮ bull ਦੇ ਸੀਮਨ ਹੈਗੇ ਨੇ। ਤਾਂ ਆਪਾਂ ਬਾਈ ਹੋਰਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਕਿਹੜੇ ਏਰੀਏ ਦੇ ਵਿੱਚ ਕਿਹੜੇ ਡਾਕਟਰ ਕੋਲ ਸੀਮਨ ਹੈਗੇ ਨੇ ਤੇ ਤੁਸੀਂ ਉਹਨਾਂ ਤੋਂ ਸੀਮਨ ਲਗਵਾ ਸਕਦੇ ਹੋ। ਤੇ ਬਾਈ ਜੀ ਦੱਸਿਓ, ਜਾਣਕਾਰੀ ਦਿਓ ਬਾਈ ਕਿਹੜੇ ਡਾਕਟਰ ਕੋਲ।
ਬਾਈ ਵੀਰੇ ਇੱਕ ਨਾ ਚੈਨੀ ਡਾਕਟਰ ਲਵੇ ਦਾ ਸੀਮਨ ਹੁੰਦਾ 24 ਘੰਟੇ ਵੀਰੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਜਗਦੀਪ, ਇਹ ਵੀ ਮੇਰੇ ਪਿੰਡ ਦਾ ਡਾਕਟਰ ਹੈ ਵੀਰੇ।
ਇਹ ਕਿਹੜੇ ਪਿੰਡ ਦੇ ਆ ਗਏ ਬਾਈ ਚੈਨੀ ਡਾਕਟਰ?
ਜਿਹੜਾ ਚੈਨੀ ਆ ਵੀਰੇ, ਇਹਦੇ ਲਵੇ ਰੋਗਲਾ, ਕੌਰੀ, ਕੈਂਪਰ, ਡੜਬਾ ਏਰੀਆ ਸਾਰੇ ਇਹਦੇ ਲਵੇ ਹੁੰਦਾ ਵੀਰੇ।
ਠੀਕ ਹੈ ਜੀ।
ਉਹ ਤੋਂ ਬਾਅਦ ਆ ਗਿਆ ਜਗਦੀਪ ਵੀਰੇ, ਇਹਦੇ ਲਵੇ ਹੁੰਦਾ ਸੇਖੂਵਾਸ, ਇੱਧਰ ਪਸੌਰ, ਸੰਗਤੀ ਵਾਲਾ, ਇਹ ਪਿੰਡ ਇਹਨੇ ਇਹ ਮੁੰਡਾ ਕਵਰ ਕਰਦਾ ਵੀਰੇ ਇਹ ਸਾਰੇ ਸੀਮਨ, ਇਹਦੇ ਲਵੇ 24 ਘੰਟੇ ਹੁੰਦਾ।
ਠੀਕ ਹੈ ਜੀ।
ਉਦੋਂ ਬਾਅਦ 'ਚ ਡਾਕਟਰ ਗੁਰਪ੍ਰੀਤ ਆ ਵੀਰੇ ਖੋਖਰ ਤੋਂ, ਇਹਦੇ ਲਈ ਵੀ 24 ਘੰਟੇ ਸੀਮਨ ਹੁੰਦਾ ਵੀਰੇ। ਇਹ ਉਧਰ ਖੋਖਰ, ਨਾਗਲਾ ਤੇ ਉਧਰ ਆਲੇ ਦੁਆਲੇ ਸਾਰੇ ਪਿੰਡਾਂ 'ਚ ਇਹ ਕਵਰ ਕਰਦਾ ਇਹਦੇ ਨਾਲ। ਤੇ ਉਦੋਂ ਬਾਅਦ 'ਚ ਵੀਰੇ ਆ ਗਿਆ ਵੀਰੇ ਇੱਕ ਦੜਬੇ ਤੋਂ ਜਗਦੀਪ ਆ, ਉਹਦਾ ਵੀ ਉਹ ਚੱਠੇ ਵੀ ਡਿਊਟੀ ਹੁੰਦੀ ਆ ਉਹਦੀ, ਤੇ ਦੜਬੇ ਦਾ ਏਰੀਆ ਵੀ ਸਾਰਾ ਕਵਰ ਕਰਦਾ ਵੀਰੇ।
ਠੀਕ ਠੀਕ ਹੈ ਬਾਈ।
ਤੇ ਇਸੇ ਦਾ ਇੱਕ ਭਾਈ ਆ ਵੀਰੇ ਸੁਖਪਾਲ, ਉਹਦੇ ਲਈ ਵੀ ਸੀਮਨ 24 ਘੰਟੇ ਹੁੰਦਾ।
ਠੀਕ ਹੈ ਬਾਈ।
ਉਹ ਤੋਂ ਬਾਅਦ ਆ ਗਿਆ ਵੀਰੇ ਲਹਿਰੇ ਤੋਂ ਪ੍ਰਗਟ, ਉਹ ਬੰਦਾ ਸੀਮਨ ਦੀ ਸਪਲਾਈ ਵੀ ਕਰਦਾ ਵੀਰੇ ਅੱਗੇ, ਜੇ ਕਿਸੇ ਡਾਕਟਰ ਵੀਰ ਨੂੰ ਉਹ ਤੋਂ ਲੈਣਾ ਵੀ ਹੋਵੇ ਤਾਂ ਉਹ ਤੋਂ ਵੀ ਲੈ ਸਕਦਾ ਸੀਮਨ।
ਠੀਕ ਹੈ ਬਾਈ। ਠੀਕ ਹੈ, ਡਿਸਟ੍ਰੀਬਿਊਟਰ ਤੁਹਾਡਾ ਲਹਿਰੀ ਏਰੀਏ ਦੇ ਵਿੱਚ ਹੈਗਾ ਜੀ।
ਹਾਂ, ਲਹਿਰੀ ਏਰੀਏ 'ਚ ਪ੍ਰਗਟ ਨਾਮ ਆ ਉਹਦਾ ਵੀਰੇ, ਉਹਦੇ ਲਈ ਵੀ ਸੀਮਨ ਹੁੰਦਾ ਇਹਦਾ। ਤੇ ਇੱਕ ਕਾਲਾ ਖੜਿਆਲੀ ਤੋਂ ਵੀਰੇ, ਉਹਦੇ ਲਈ ਸੁਨਾਮ ਏਰੀਆ ਖੜਿਆਲੀ ਤੋਂ ਕਾਲਾ ਨਾਮ ਆ ਮੁੰਡੇ ਦਾ ਵੀਰੇ, ਉਹਦੇ ਲਈ ਸੁਨਾਮ, ਰਟੋਲਾ, ਖੜਿਆਲ, ਉਹਦੇ ਲਈ ਵੀ ਸੀਮਨ ਹੁੰਦਾ ਵੀਰੇ ਇਹਦਾ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਉਹ ਤੋਂ ਬਾਅਦ ਇੱਕ ਆ ਗਿਆ ਵੀਰੇ ਰਿੰਕੂ ਡਾਕਟਰ ਚੱਠਿਆਂ ਤੋਂ, ਉਹਦੇ ਲਈ ਵੀ ਇਹਦਾ ਸੀਮਨ ਹਰ ਟਾਈਮ ਹੁੰਦਾ।
ਠੀਕ ਹੈ ਜੀ।
ਤੇ ਇੱਕ ਜਿਹੜਾ ਲਾੜ ਬਣਜਾਰੇ ਪਿੰਡ ਨਹੀਂ ਹੈਗਾ ਵੀਰੇ, ਇੱਥੇ ਦੋ ਤਿੰਨ ਡਾਕਟਰ ਨੇ ਵੀਰੇ, ਉਹਨਾਂ ਲਈ ਵੀ ਸੀਮਨ ਹੁੰਦਾ ਇਹਦਾ।
ਹਾਂਜੀ ਬਾਈ।
ਹਰਕ੍ਰਿਸ਼ਨ ਹੁੰਦਾ, ਇੱਕ ਦੋ ਦਾ ਮੈਂ ਨਾਮ ਹੀ ਨਹੀਂ ਜਾਣਦਾ, ਦੋ ਤਿੰਨ ਡਾਕਟਰ ਨੇ ਲਾੜ ਬਣਜਾਰੇ ਪਿੰਡ 'ਚ ਵੀਰੇ, ਉਹਨਾਂ ਲਈ ਵੀ ਸੀਮਨ 24 ਘੰਟੇ ਹੁੰਦਾ। ਉਹ ਤੋਂ ਬਾਅਦ ਵੀਰੇ ਇੱਕ ਸਾਦੀ ਹਰੀ 'ਚ ਸਤਗੁਰ ਲਵੇ ਹੁੰਦਾ, ਤੇ ਇੱਕ ਮੁੰਡਾ ਹੋਰ ਆ ਵੀਰੇ, ਉਹਦੇ ਲਈ ਵੀ ਇਹਦਾ ਸੀਮਨ ਹੁੰਦਾ।
ਠੀਕ ਹੈ ਜੀ।
ਉਹਦਾ ਨੰਬਰ ਮੈਂ ਦੇ ਨਾਮ ਮੈਂ ਜਾਣਦਾ ਨਹੀਂ ਹੈਗਾ ਵੀਰੇ, ਨਾਮ ਉਹਦਾ ਕਰਨਜੀਤ ਆ ਵੀਰੇ।
ਕੋਈ ਗੱਲ ਨਹੀਂ ਬਾਈ, ਆਪਾਂ ਬਾਕੀ ਬਾਈ ਕਰਨਜੀਤ, ਠੀਕ ਹੈ ਜੀ।
ਹਾਂ ਕਰਨਜੀਤ, ਉਹਦੇ ਲਈ ਵੀ ਇਹਦਾ ਸੀਮਨ ਹੁੰਦਾ ਵੀਰੇ 24 ਘੰਟੇ।
ਠੀਕ ਹੈ ਬਾਈ।
ਹਾਂ, ਇਹਨਾਂ ਡਾਕਟਰਾਂ ਲਵੇ ਇਹਨਾਂ ਦੇ ਸੀਮਨ ਹੁੰਦੇ ਨੇ ਵੀਰੇ, ਜੇ ਕਿਸੇ ਵੀਰ ਨੇ ਭਰਾਉਣਾ। ਤੇ ਇੱਕ ਮੁੰਡਾ ਜਨਾਲ ਤੋਂ ਆ, ਹੈਪੀ।
ਇੱਕ ਜਨਾਲ ਤੋਂ ਆ ਗਿਆ ਜੀ ਤੇ ਇੱਕ ਬਾਈ ਹੋਰੀ ਤੋਂ ਹੁਣੀ ਲੈ ਕੇ ਗਏ ਨੇ ਡਾਕਟਰ ਗੁਰਪ੍ਰੀਤ, ਇਹ ਬਖਸ਼ੀਵਾਲ ਤੋਂ ਆ ਗਏ ਜੀ, ਇਹ ਸੁਨਾਮ ਏਰੀਏ ਦੇ ਲਵੇ ਆ ਗਏ, ਜਖੇਪਲ ਆ ਗਏ, ਘਾਸੀਵਾਲ, ਅਮਰੂਕੋਟ ਆ ਵੀ ਆਹ ਪਿੰਡਾਂ ਦੇ ਵਿੱਚ ਸੁਨਾਮ ਏਰੀਏ ਦੇ ਵਿੱਚ ਡਾਕਟਰ ਗੁਰਪ੍ਰੀਤ ਨੇਗੇ, ਇਹਨਾਂ ਤੋਂ ਵੀ ਤੁਸੀਂ ਸੀਮਨ ਲੈ ਸਕਦੇ ਹੋਗੇ।
ਹਾਂ, ਸੁਨਾਮ ਏਰੀਏ ਦਾ, ਇਹਦੇ ਲਈ ਵੀ ਸੀਮਨ ਹੁੰਦਾ। ਹਾਂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਫੋਲੋ ਕਰਿਓ। ਜੇ ਤੁਸੀਂ ਸਾਡੀ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।